7 ਦਸੰਬਰ ਨੂੰ Punjab PCS ਦਾ ਪ੍ਰੀਲਿਮਸ ਆ। ਤਿਆਰੀ ਸਾਡੀ ਵਧੀਆ ਚੱਲ ਰਹੀ ਹੈ। ਕਿਤੇ ਕਿਤੇ ਲੱਗਦਾ ਆ ਘਬਰਾਹਟ ਜਿਹੀ ਵੀ ਹੁੰਦੀ ਹੈ, ਪਰ ਸੋਚ ਰਿਹਾ ਵੀ ਨੰਬਰ ਕਿਵੇਂ ਇਨਕਰੀਜ਼ ਕਰੀਏ ਤਾਂ ਕਿ ਸਾਡੇ ਕੱਟ ਆਫ ਕਲੀਅਰ ਹੋ ਜਾਵੇ ਤੇ ਅਸੀਂ ਮੇਨਸ ਦੀ ਤਿਆਰੀ ਸ਼ੁਰੂ ਕਰ ਦਈਏ। ਮੈਂ ਕੋਸ਼ਿਸ਼ ਕਰੂੰਗਾ ਅੱਜ ਦੇ ਸੈਸ਼ਨ ਦੇ ਵਿੱਚ ਕੁਝ ਵਧੀਆ ਵਧੀਆ ਗੱਲਾਂ ਕਰਨ ਦੀਆਂ, ਜਿਹਦੇ ਰਾਹੀਂ ਮੈਂ ਤੁਹਾਨੂੰ ਗਾਈਡ ਕਰ ਸਕਾਂ ਵੀ ਕਿੱਦਾਂ ਤੁਸੀਂ ਆਪਣੇ ਨੰਬਰ ਵਧਾ ਸਕਦੇ ਹੋ ਤੇ ਨਾਲ ਦੀ ਨਾਲ ਹੀ MTB ਨੂੰ ਕਿਵੇਂ ਯੂਜ਼ ਕਰਨਾ। ਹੁਣ MTB ਕੀ ਆ? ਅਸੀਂ ਨਾ ਇੱਕ ਸਪੈਸ਼ਲ ਤਰੀਕੇ ਦੀ ਬੁੱਕਲੈਟ ਲਾਂਚ ਕੀਤੀ ਆ PCS ਦੇ ਬੱਚਿਆਂ ਦੇ ਲਈ। ਮੈਂ ਤੁਹਾਨੂੰ ਦਿਖਾਉਣੀ ਚਾਹੁੰਦਾ ਆ ਇਹਨੂੰ ਯੂਜ਼ ਕਿਵੇਂ ਕਰਨਾ, ਇਹਦੇ ਫਾਇਦੇ ਕੀ ਨੇ, ਮੈਂ ਤੁਹਾਨੂੰ ਅੱਗੇ ਜ਼ਰੂਰ ਦੱਸੂੰਗਾ। ਸੋ ਇੱਕ ਬੁੱਕਲੈਟ ਆ ਇਹ। ਇਹਦੇ ਜੇ ਤੁਸੀਂ ਇਹਨੂੰ ਆਰਡਰ ਕਰਦੇ ਹੋ ਤਾਂ ਤੁਹਾਡੇ ਘਰੇ ਇਸ ਤਰੀਕੇ ਦੇ 25 ਪੇਪਰ ਪਹੁੰਚਣਗੇ। ਜਿਵੇਂ PCS ਦਾ ਕੁਐਸਚਨ ਪੇਪਰ ਨਹੀਂ ਹੁੰਦਾ, ਇਦਾਂ ਦੇ 25 ਕੁਐਸਚਨ ਪੇਪਰ ਵਿਦ 25 OMR ਸ਼ੀਟਾਂ। So that is MTB। MTB ਹੈਗੀ ਆ, ਮਤਲਬ ਘਰੇ ਤੁਹਾਡੇ ਕੋਰੀਅਰ ਰਾਹੀਂ ਇਹ ਪਹੁੰਚਣਗੀਆਂ। ਇਹਨੂੰ ਕਿਵੇਂ ਯੂਜ਼ ਕਰਨਾ, ਕਦੋਂ ਇਹਨੂੰ ਯੂਜ਼ ਕਰਨਾ, ਕਿੱਦਾਂ ਯੂਜ਼ ਕਰਨਾ, ਇਹ ਟੈਸਟ ਕਿਹੜੇ ਹੋਣਗੇ, ਸਾਰੀਆਂ ਚੀਜ਼ਾਂ ਮੈਂ ਅੱਗੇ ਜਾ ਕੇ ਦੱਸੂੰਗਾ ਤੇ ਇਹ ਤੁਹਾਡੇ ਨੰਬਰ ਵਧਾਉਣ ਦੇ ਵਿੱਚ ਕਿਵੇਂ ਹੈਲਪ ਕਰੂਗੀ, ਉਹ ਵੀ ਮੈਂ ਜ਼ਰੂਰ ਦੱਸੂੰਗਾ। ਲਓ ਜੀ, ਕਰਦੇ ਫਿਰ ਆਪਾਂ ਸ਼ੁਰੂਆਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ Punjab PCS Adda247 ਦੇ YouTube channel ਦੇ ਉੱਤੇ। ਸੋ ਕੁਝ ਸਵਾਲ ਨੇ ਮੇਰੇ ਮਨ ਦੇ ਵਿੱਚ, ਜਿਹੜੇ ਸਵਾਲ ਮੈਂ ਲਿਖੇ ਹੋਏ ਨੇ ਕਿ ਜਿਵੇਂ ਐਗਜ਼ਾਮ ਦੇਣ ਦੀ ਪ੍ਰੀਪਰੇਸ਼ਨ ਕਰਨੀ, ਆਪਣਾ ਹੁਣ ਮੇਨ ਮੋਟਿਵ ਤਾਂ ਇਹ ਹੈ ਵੀ 7 ਦਸੰਬਰ ਨੂੰ ਸਾਡੀ ਜਿਹੜੀ ਹੈਗੀ ਉਹ ਰਿਜ਼ਲਟ ਵਧੀਆ ਨਿਕਲ ਕੇ ਆਵੇ, ਉਸ ਦਿਨ ਦੀ ਗੱਲ ਚੱਲਦੀ ਹੈ। ਇਹਦੇ ਲਈ MTB ਕੀ ਚੀਜ਼ ਹੈ, ਪਹਿਲਾਂ ਮੈਂ ਇਹ ਦੱਸੂੰਗਾ, ਇਹਨੂੰ ਯੂਜ਼ ਕਿੱਦਾਂ ਕਰਨਾ, ਆਪਾਂ ਨੰਬਰ ਕਿੱਦਾਂ ਬਣਾਉਣੇ ਆ, ਠੀਕ ਹੈ, ਐਗਜ਼ਾਮ ਤੋਂ ਪਹਿਲਾਂ ਕੀ ਕਰ ਸਕਦੇ ਹਾਂ, ਐਗਜ਼ਾਮ ਵਾਲੇ ਦਿਨ ਕੀ ਕਰ ਸਕਦੇ ਹਾਂ ਤੇ MTB ਦਾ ਕੀ ਉੱਥੇ ਰੋਲ ਹੋ ਸਕਦਾ ਹੈ, ਜਿਹੜੀ ਮੈਂ ਤੁਹਾਨੂੰ ਦੱਸ ਰਿਹਾ ਤੁਹਾਡੇ ਨੰਬਰ ਵਧਾਉਣ ਦੇ ਵਿੱਚ। ਸਭ ਤੋਂ ਪਹਿਲਾਂ ਮੈਂ MTB ਦੱਸ ਦਵਾਂ ਕੀ ਚੀਜ਼ ਹੈ। ਸੋ MTB ਇਸ ਤਰੀਕੇ ਦਾ ਇੱਕ ਨੱਥੀ ਹੈ ਪੇਪਰਾਂ ਦੀ, ਜਿਹਨੂੰ ਅਸੀਂ ਪੰਜਾਬੀ ਵਿੱਚ ਨੱਥੀ ਕਹਿ ਦਿੰਦੇ ਹਾਂ। It is a bundle of papers. ਇਹਦੇ ਵਿੱਚ 25 ਕੁਐਸਚਨ ਪੇਪਰ ਨੇ PPSC ਦੇ ਲੈਵਲ ਦੇ, ਨਾਟ PPSC ਨੇ ਜਾਰੀ ਨਹੀਂ ਕੀਤੇ, ਇਹ ਅਸੀਂ ਆਪਣੀ ਸਮਝ ਅਕੋਰਡਿੰਗ ਬਣਾਏ ਆ। ਇਹਨਾਂ ਵਿੱਚ ਕੁਐਸਚਨ ਜਿਵੇਂ ਆਪਾਂ ਟੈਸਟ ਸੀਰੀਜ਼ ਤਿਆਰ ਕਰਦੇ ਹਾਂ, ਸੋ ਸੇਮ ਉਸ ਤਰੀਕੇ ਨਾਲ ਇਹਨੂੰ ਤਿਆਰ ਕੀਤਾ ਗਿਆ ਆ। ਲੇਕਿਨ ਅਸੀਂ ਕੋਸ਼ਿਸ਼ ਕੀਤੀ ਹੈ ਕਿ ਪੈਟਰਨ ਉੱਦਾਂ ਦਾ ਹੋਵੇ, ਇਹਦੀ ਲੁੱਕ ਥੋੜ੍ਹੀ ਉੱਦਾਂ ਦੀ ਹੋਵੇ, ਤਾਂ ਕਿ ਤੁਹਾਨੂੰ ਕੁਐਸਚਨ ਪੇਪਰ ਜਦੋਂ ਪੇਪਰ 'ਚ ਬੈਠੋ ਦੇਖਿਆ ਦੇਖਿਆ ਲੱਗੇ ਵੀ ਇਹ ਪੇਜ ਦੇਖਿਆ ਲੱਗਦਾ ਆ। ਸੋ ਇੱਦਾਂ ਹੀ ਇਹਦੇ ਜਿਹੜੇ ਕੁਐਸਚਨ, ਜਿਹੜਾ ਇੰਡੈਕਸ ਆ ਸਟਾਰਟਿੰਗ ਵਿੱਚ, ਜਿਹੜੀਆਂ ਇੰਸਟਰਕਸ਼ਨ, ਇਹ ਵੀ ਲਾਈਕ ਅਸੀਂ PPSC ਦੀ ਕਾਪੀ ਕਰਨ ਦੀ ਕੋਸ਼ਿਸ਼ ਕੀਤੀ ਆ। ਸੇਮ ਇੱਦਾਂ ਹੀ ਤੁਹਾਡਾ ਨਾਮ, ਫਾਦਰਸ ਨੇਮ ਜਾਂ ਜੋ PPSC ਦਾ ਹੁਣ ਤੱਕ ਦਾ ਪੁਰਾਣਾ PYQs ਰਹੇ ਨੇ, ਪੈਟਰਨ ਰਿਹਾ ਆ, ਉਹਦੀ ਫਰੰਟ ਸ਼ੀਟ ਨੂੰ ਹੀ ਅਸੀਂ ਕਾਪੀ ਕੀਤਾ। ਹੁਣ ਅੱਗੇ PPSC ਬਦਲ ਦੇਵੇ, ਕਹਿ ਨਹੀਂ ਸਕਦੇ, ਲੇਕਿਨ ਪੁਰਾਣਾ ਇਹੀ ਸੀਗਾ, ਠੀਕ ਹੈ। ਉਹ ਤੋਂ ਬਾਅਦ ਕੁਐਸਚਨ ਪੇਪਰ, ਇੱਕ ਪਾਸੇ ਕੁਐਸਚਨ ਹੋਣਗੇ, ਦੂਜੇ ਪਾਸੇ ਪੰਜਾਬੀ 'ਚ ਲਿਖੇ ਹੋਣਗੇ। ਸੋ ਇਸ ਤਰੀਕੇ ਦੇ ਕੁਐਸਚਨ ਪੇਪਰ ਤੇ ਹੈਗੇ ਆ। ਇਹ 25 ਟੈਸਟ ਨੇ ਇੱਦਾਂ ਦੇ, ਠੀਕ ਹੈ। ਇਹਨਾਂ ਨੂੰ ਕੁਐਸਚਨ ਪੇਪਰ ਕਹ ਲਓ, ਟੈਸਟ ਕਹ ਲਓ, 25 ਨੇ, ਜਿਨ੍ਹਾਂ ਵਿੱਚੋਂ 20 GS ਦੇ ਨੇ ਤੇ 5 CSET ਦੇ ਨੇ, ਠੀਕ ਹੈ। ਇਹ ਜਸਟ ਸਮਝਣ ਦੇ ਲਈ ਹੈ ਵੀ ਕਿਸ ਤਰੀਕੇ ਨਾਲ ਅਸੀਂ ਅਟੈਂਪਟ ਕਰਨਾ ਕੁਐਸਚਨਸ ਨੂੰ, ਕਿਸ ਤਰੀਕੇ ਦੇ ਕੁਐਸਚਨ ਸਾਨੂੰ ਵੇਖਣ ਨੂੰ ਮਿਲਣਗੇ, ਕਿਸ ਤਰੀਕੇ, ਜਿਵੇਂ ਇੱਧਰ ਅੰਗਰੇਜ਼ੀ 'ਚ ਹੋਊਗਾ, ਇੱਧਰ ਪੰਜਾਬੀ 'ਚ ਹੋਊਗਾ। ਸੋ ਉਸ ਤਰੀਕੇ ਦਾ ਕੁਝ ਪੈਟਰਨ ਤਿਆਰ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸੋ ਇਹ ਹੋ ਗਿਆ MTB। ਨਾਲ ਤੁਹਾਡੇ ਘਰੇ OMR sheet ਆਊਗੀ, ਜੋ ਕਿ PPSC OMR sheet ਜਾਰੀ ਕਰਦੀ ਹੈ। ਸੋ ਅਸੀਂ ਟਰਾਈ ਕੀਤਾ ਵੀ ਉਹਨੂੰ ਵੀ ਥੋੜ੍ਹਾ ਜਿਹਾ ਉਸ ਤਰੀਕੇ ਨਾਲ ਡਿਜ਼ਾਈਨ ਕੀਤਾ ਜਾਵੇ।
ਕਿਤੇ ਨਾ ਹੋਵੇ ਕਿ ਤੁਸੀਂ ਪਹਿਲੇ ਦਿਨ ਜਾਵੋ ਤੇ ਤੁਹਾਨੂੰ ਪਤਾ ਨਾ ਹੋਵੇ ਕਿ ਹੁੰਦੀ ਕਿੱਦਾਂ ਦੀ OMR sheet. ਸੋ ਇਹਦੇ ਵਿੱਚ ਅਕਸਰ ਬੱਚੇ ਗਲਤੀ ਕਰ ਲੈਂਦੇ ਕਿ ਨਾਮ ਨਹੀਂ ਭਰਨਾ ਆਉਂਦਾ, sheet number, roll number type ਨਹੀਂ ਭਰਨਾ ਆਉਂਦਾ। ਅਸੀਂ ਇੱਕ ਉੱਦਾਂ ਦੀ ਹੀ ਪੈਟਰਨ ਤਿਆਰ ਕੀਤਾ ਹੈ, ਸੇਮ ਇਹਦਾ ਪ੍ਰਿੰਟਿੰਗ ਫਾਰਮ ਦੇ ਵਿੱਚ ਤੁਹਾਡੇ ਹੱਥ ਵਿੱਚ ਹੋਊਗੀ। 25 ਕੁਐਸਚਨ ਪੇਪਰ, 25 OMR ਸ਼ੀਟਾਂ ਤੁਹਾਡੇ ਘਰੇ ਪਹੁੰਚਣਗੀਆਂ। ਇਹ MTB ਆ, ਠੀਕ ਹੈ। ਹੁਣ ਇਹਨੂੰ ਯੂਜ਼ ਕਿੱਦਾਂ ਕਰਨਾ? ਜਿਵੇਂ ਆਪਣਾ 7 ਦਸੰਬਰ ਨੂੰ ਪੇਪਰ ਆ, ਤੁਸੀਂ ਕੀ ਕਰ ਸਕਦੇ ਹੋ ਵੀ ਇਹਨੂੰ ਯੂਜ਼ ਕਰਨਾ ਸ਼ੁਰੂ ਕਰ ਸਕਦੇ ਹੋ 15 16 ਨਵੰਬਰ ਦੇ ਅਰਾਊਂਡ, ਕਿਉਂਕਿ 20 ਪੇਪਰ ਬਣਦੇ ਟੋਟਲ, ਕਿਉਂਕਿ 5 GS ਤੇ 5 CSAT ਦੇ ਆ। ਉਹ ਜਿੱਦਣ GS ਦਾ ਕਰੋਗੇ, ਉਦਣ CSAT ਦੇ ਵੀ ਅਖੀਰ ਤੇ 5 ਕਰਨੇ ਆ। ਟੋਟਲ 20 ਪੇਪਰ ਆਪਾਂ ਇਹਨਾਂ ਨੂੰ ਕਹਾਂਗੇ, 25 ਨਹੀਂ ਕਹਾਂਗੇ, ਕਿਉਂਕਿ ਉਹ ਇੱਕ ਦਿਨ 'ਚ ਦੋ ਵੀ ਆਪਾਂ ਕਰਨੇ ਹੁੰਦੇ ਆ, ਠੀਕ ਹੈ। ਸੋ ਜਦੋਂ ਟਾਈਮ ਹੈ ਐਗਜ਼ਾਮ ਦਾ, ਜਿਵੇਂ 11 ਤੋਂ 1 ਆਪਣਾ ਪਹਿਲੀ ਸ਼ਿਫਟ ਹੋਊਗੀ, 3 ਤੋਂ 5 ਦੂਜੀ ਸ਼ਿਫਟ ਹੋਊਗੀ। ਜਿੱਦਣ ਤੋਂ ਸ਼ੁਰੂ ਕਰਤਾ, ਉਦਣ ਤੋਂ ਲਗਾਤਾਰ 20 ਦਿਨ ਅਸੀਂ ਸੇਮ ਟਾਈਮ ਦੇ ਉੱਤੇ ਬੈਠ ਕੇ ਇਹਨੂੰ ਪੇਪਰ ਵਾਲੀ ਫੀਲ ਦੇ ਨਾਲ ਅਟੈਂਪਟ ਕਰਨਾ ਆ। ਆਪਦੀ OMR sheet ਪਹਿਲਾਂ ਭਰ ਲਓ, 11 ਵਜੇ ਤੋਂ 5-7 ਮਿੰਟ ਪਹਿਲਾਂ ਬੈਠ ਜਾਓ। ਸੇਮ ਉਹਦੀ ਜਿਵੇਂ 11 ਵਜੇ ਆਪਣਾ ਪੇਪਰ ਅਟੈਂਪਟ ਕਰਨਾ ਸ਼ੁਰੂ ਕਰ ਦਿਓ। ਪਹਿਲੀ ਰੀਡਿੰਗ, ਦੂਜੀ ਰੀਡਿੰਗ, ਤੀਜੀ ਰੀਡਿੰਗ, ਜਿਸ ਤਰੀਕੇ ਨਾਲ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਦਿਮਾਗ ਐਕਟਿਵ ਹੋਵੇ, ਕਿਉਂਕਿ ਉਹ ਸਮਾਂ ਜਿਹੜਾ ਹੈਗਾ 11 ਤੋਂ 1 ਦਾ, ਜੇ ਸਡਨਲੀ ਐਗਜ਼ਾਮ ਵਾਲੇ ਦਿਨ ਤੁਸੀਂ ਬੈਠੋਗੇ, ਐਕਟਿਵ ਨਹੀਂ ਹੋਗੇ, ਉਹਨੂੰ ਪਹਿਲਾਂ ਟ੍ਰੇਨ ਕਰਨਾ ਪੈਣਾ, ਠੀਕ ਆ। ਸੋ ਉਹਨੂੰ 20 ਦਿਨ ਟ੍ਰੇਨ ਕਰਨ ਦੇ ਲਈ ਹੀ MTB ਤੁਸੀਂ ਲਾਉਣੀ ਆ। ਇਹ ਨਹੀਂ ਹੈਗਾ ਵੀ ਇਹਨੂੰ ਜਦੋਂ ਮਰਜ਼ੀ ਬੈਠ ਕੇ ਲਾ ਲਓ ਜਾਂ ਸ਼ਾਮ ਨੂੰ ਲਾ ਲਿਆ। ਟਰਾਈ ਕਰੋ, ਜਿਹੜੇ ਜੋਬ ਵਾਲੇ ਉਹਨਾਂ ਦੀ ਗੱਲ ਵੱਖਰੀ ਹੈ, ਬਟ ਜਿਹੜੇ ਬਿਲਕੁਲ ਸਟੂਡੈਂਟ ਨੇ, ਜਿਹੜੇ ਤਿਆਰੀ ਕਰ ਰਹੇ ਨੇ PPSC ਦੀ, PCS ਦਾ ਐਗਜ਼ਾਮ ਦੇਣਾ ਆ, ਤੁਸੀਂ ਆਪਦਾ ਸਮਾਂ ਉਹੀ ਰੱਖੋ ਇਹਨਾਂ ਨੂੰ ਅਟੈਂਪਟ ਕਰਨ ਦਾ ਜਿਹੜਾ ਪੇਪਰ ਦਾ ਹੋਊਗਾ। ਟਰਾਈ ਕਰੋ ਉੱਦਾਂ ਦੇ ਕੱਪੜੇ ਪਾਉਣ ਦੀ, ਜੇ ਲੋਅਰ ਪਾ ਕੇ ਜਾਣੀ ਲੋਅਰ, ਜਾਂ ਮਤਲਬ ਟੇਬਲ ਕੁਰਸੀ 'ਤੇ ਬੈਠ ਕੇ ਹੀ ਆਪਾਂ ਇਹਨੂੰ ਅਟੈਂਪਟ ਕਰਨਾ, ਲੰਮੇ ਪੈ ਕੇ ਅਟੈਂਪਟ ਨਹੀਂ ਕਰਨਾ, ਅਤੇ ਪੂਰੇ 2 ਘੰਟਿਆਂ ਵਿੱਚ ਕਰਨਾ ਆ। ਸੇਮ OMR sheet ਜਿੱਦਾਂ ਉੱਥੇ ਭਰਨੀ ਚਾਹੋਗੇ, ਉੱਦਾਂ ਹੀ ਪਹਿਲਾਂ ਭਰ ਲਿਓ, ਯਾਨੀ ਕਿ ਇਹਨੂੰ ਐਜ਼ ਅ ਪੇਪਰ ਹੀ ਲੈਣਾ ਆ ਅਤੇ 20 ਦਿਨ ਲਗਾਤਾਰ ਪੇਪਰ ਦੇਣੇ ਆ, ਸੋ that ਕਿ ਤੁਹਾਡੀ ਐਗਜ਼ਾਮ ਵਾਲੇ ਦਿਨ ਘੱਟ ਤੋਂ ਘੱਟ ਗਲਤੀਆਂ ਹੋਣ ਅਤੇ ਤੁਹਾਡਾ ਐਗਜ਼ਾਮ ਕਲੀਅਰ ਹੋਵੇ। ਬਹੁਤ ਬੱਚੇ ਆ ਜਿਹੜੇ ਬਹੁਤ ਜ਼ਿਆਦੀਆਂ ਗਲਤੀਆਂ ਕਰਕੇ ਐਗਜ਼ਾਮ ਵਾਲੇ ਦਿਨ ਜਿਹੜੀ ਆਪਣੀ ਸਾਰੀ ਮਿਹਨਤ ਨੂੰ ਜ਼ੀਰੋ ਕਰ ਲੈਂਦੇ, ਕਿਉਂਕਿ ਪਹਿਲਾਂ ਤਾਂ ਬਹੁਤ ਮਿਹਨਤ ਕਰਦੇ ਆ, ਬਟ ਉਸ ਦਿਨ ਬਹੁਤ ਵੱਡੀਆਂ ਗਲਤੀਆਂ ਕਰ ਲੈਂਦੇ ਨੇ। OMR sheet ਗਲਤ ਭਰੀ ਗਈ, ਕਿਉਂਕਿ ਜ਼ਿੰਦਗੀ ਵਿੱਚ ਇੱਕ ਵਾਰ ਭਰਨੀ, ਪੇਪਰ 'ਚ ਅਸੀਂ ਇੱਕ ਵਾਰ ਭਰਨੀ ਆ, ਪਰ ਪਹਿਲਾਂ ਅਸੀਂ ਟਰਾਈ ਕਰ ਸਕਦੇ ਹਾਂ ਨਾ। ਅਸੀਂ ਜ਼ਰੂਰ ਥੋੜ੍ਹੀ ਵੀ ਉੱਦਣ ਹੀ ਜਾ ਕੇ ਦੇਖਣੀ ਆ ਵੀ ਹੈ ਕੀ ਚੀਜ਼, ਅਸੀਂ ਪਹਿਲਾਂ ਵੀ ਟਰਾਈ ਕਰ ਸਕਦੇ ਹਾਂ। ਅਸੀਂ ਇਹਨੂੰ ਦੇਖ ਸਕਦੇ ਵੀ ਕਿਹੜੇ ਪੈਨ ਨਾਲ ਇਹਨੂੰ ਭਰਨਾ, ਬਾਹਲੇ ਬੱਚੇ ਨੂੰ ਪੈਨ ਦਾ ਨਹੀਂ ਪਤਾ ਹੁੰਦਾ। ਸੋ ਇਹ ਸਾਰਾ ਕੁਛ ਅਸੀਂ ਪਹਿਲਾਂ ਟਰਾਈ ਕਰ ਸਕਦੇ, ਸਾਡੀ ਸਪੀਡ ਵੱਧ ਜੂਗੀ ਗੋਲੇ ਭਰਨ ਦੀ, ਠੀਕ ਹੈ। ਕਈ ਵਾਰ ਅਸੀਂ ਗੋਲੇ ਭਰਨ ਲੱਗੇ ਗਲਤੀਆਂ ਕਰਦੇ ਨੇ, ਉਹ ਗਲਤੀਆਂ ਤੋਂ ਬਚਣ ਦੇ ਲਈ ਹੀ ਆਪਣਾ ਇੱਕ ਜਿਹੜਾ MTB project ਇਹ ਆਇਆ। ਸੋ ਇਹੋ ਪਤਾ ਲੱਗ ਗਿਆ ਹੋਊਗਾ। ਟਾਈਮ ਦਾ ਧਿਆਨ ਰੱਖਿਓ ਸ਼ੇਰੋ, ਆਪਦੀ ਸਿਟਿੰਗ ਦਾ ਧਿਆਨ ਰੱਖਿਓ, ਸੇਮ ਉਹੀ ਸਿਟਿੰਗ ਹੋਣੀ ਚਾਹੀਦੀ ਜਿਹੜੀ ਪੇਪਰ ਦੇ ਵਿੱਚ ਹੋਊਗੀ, ਅਤੇ ਸਟਾਰਟਿੰਗ ਇਹਦੀ 15 ਜਾਂ 16 ਦੇ ਅਰਾਊਂਡ, 15 ਦੇ ਅਰਾਊਂਡ ਹੀ ਕਰ ਲਿਓ, 15 ਤੋਂ ਹੀ ਇਹਨੂੰ ਸਟਾਰਟ ਤੁਸੀਂ ਕਰ ਸਕਦੇ ਹੋ। ਹਾਂ, ਜੇ ਕੋਈ ਲੇਟ ਆ ਤਾਂ ਗੱਲ ਵੱਖਰੀ ਆ। ਹੁਣ ਉਦੋਂ ਬਾਅਦ ਸਾਡੇ ਕੋਲ ਹੈਗਾ ਕਿ ਸਰ ਜੀ ਨੰਬਰ ਕਿਵੇਂ ਇਨਕਰੀਜ਼ ਹੋ ਸਕਦੇ ਨੇ। ਜਦੋਂ ਮੈਂ ਪ੍ਰੀਲਿਮ ਦੇ ਨੰਬਰ ਦੀ ਗੱਲ ਕਰਦਾ ਬੱਚੇ, ਦੋ ਤਰੀਕੇ ਹੁੰਦੇ ਨੇ। ਇੱਕ ਤਾਂ ਪ੍ਰੀਲਿਮ ਤੋਂ ਪਹਿਲਾਂ ਅਸੀਂ ਜ਼ੋਰ ਲਾਉਂਦੇ ਰਹਿੰਦੇ ਹਾਂ, ਤੁਸੀਂ ਸਾਰੇ ਜਣੇ ਟੈਸਟ ਸੀਰੀਜ਼ ਲਾ ਰਹੇ ਹੋ, ਆਪਣੀਆਂ ਵੀ ਟੈਸਟ ਸੀਰੀਜ਼ ਹੈਗੀਆਂ ਤੁਹਾਡੇ ਕੋਲੇ, ਉਹਦੀ PDF ਵੀ ਤੁਸੀਂ ਕਢਾ ਸਕਦੇ ਹੋ ਆਪਣੀ ਟੈਸਟ ਸੀਰੀਜ਼ ਦੀ, ਔਰ ਲਿੰਕ ਜਿਹੜਾ ਹੈਗਾ ਡਰਾਈਵ ਦਾ ਉਹ ਆਪਣੇ ਗਰੁੱਪ 'ਚ ਪਿਆ ਆ। ਤੁਸੀਂ PYQs ਕਰਦੇ ਹੋ, ਅਲੱਗ-ਅਲੱਗ MCQs ਕਰਦੇ ਹੋ।
ਸਾਰਾ ਕੁਝ ਕਰ ਲਿਆ, ਸਾਰਾ ਕੁਝ ਪੜ੍ਹ ਲਿਆ, ਸੋਚ ਕੇ ਦੇਖੋ ਜਿੱਦਣ ਪੇਪਰ ਹੋਵੇ, ਜੇ ਤੁਸੀਂ ਉਦਣ ਪੇਪਰ ਅਟੈਂਪਟ ਹੀ ਨਾ ਕਰੋ ਜਾਂ ਪੇਪਰ ਹੀ ਗਲਤ ਅਟੈਂਪਟ ਕਰ ਦੋ, ਕਿ ਤੁਹਾਡਾ ਪ੍ਰੀ ਕਲੀਅਰ ਹੋਊਗਾ? ਨਹੀਂ ਹੋਊਗਾ। ਤੁਹਾਨੂੰ ਨੌਲੇਜ ਹੈਗੀ ਆ। ਸੋ ਇਸ ਕਰਕੇ ਜੇ ਅਸੀਂ ਨੰਬਰ ਇਨਕਰੀਜ਼ ਕਰ ਰਹੇ ਹਾਂ, ਸਾਨੂੰ ਦੋ ਚੀਜ਼ਾਂ ਉੱਤੇ ਕੰਮ ਕਰਨਾ ਪਊਗਾ। ਪਹਿਲਾ, ਪੇਪਰ ਤੋਂ ਪਹਿਲਾਂ, before exam and exam day, ਜਿੱਦਣ ਹੋਊਗਾ, ਐਗਜ਼ਾਮ ਡੇਟ ਹੋਊਗੀ, ਉਦਣ ਕੀ ਕੰਮ ਕਰਨਾ। ਪਹਿਲਾਂ ਐਗਜ਼ਾਮ ਤੋਂ ਪਹਿਲਾਂ ਵੱਧ ਤੋਂ ਵੱਧ ਟੈਸਟ ਸੀਰੀਜ਼ ਲਾਓ ਜਿੰਨੀਆਂ ਲਾ ਸਕਦੇ ਹੋ, ਉਹਦਾ ਐਨਾਲਿਸਿਸ ਕਰੋ, ਜਿਹੜੇ ਟੌਪਿਕ ਵੀਕ ਆ ਉਹਨਾਂ ਨੂੰ ਰਿਵਾਈਜ਼ ਜ਼ਿਆਦਾ ਤੋਂ ਜ਼ਿਆਦਾ ਕਰੋ, ਜਿਹੜੇ ਸਟਰੋਂਗ ਆ ਉਹਨਾਂ ਨੂੰ ਹੋਰ ਸਟਰੋਂਗ ਕਰੋ। ਕੋਸ਼ਿਸ਼ ਕਰਿਓ ਹੁਣ ਨਵਾਂ ਕੁਝ ਜ਼ਿਆਦਾ ਨਾ ਪੜ੍ਹਿਓ, ਕਰੰਟ ਅਫੇਅਰ ਦੇ ਕੁਝ ਟੌਪਿਕ ਜੇ ਪੈਂਡਿੰਗ ਹੈ ਉਹ ਜ਼ਰੂਰ ਪੜ੍ਹ ਲਓ ਅਤੇ ਕਰੰਟ ਅਫੇਅਰ ਵੀ ਨਵੰਬਰ ਮਿਡ ਤੱਕ ਦੇ ਪੜ੍ਹ ਲਿਓ, ਜ਼ਿਆਦਾ ਡਿਟੇਲ ਦੇ ਵਿੱਚ ਨਾ ਜਾਇਓ, ਠੀਕ ਹੈ। ਜਿੰਨਾ ਟਰੈਵਲ ਤੋਂ ਬਚ ਸਕਦੇ ਹੋ ਬਚੋ, ਆਪਦਾ ਘਰੇ ਬੈਠ ਕੇ ਜਿੰਨਾ ਵੱਧ ਤੋਂ ਵੱਧ ਰਿਵੀਜ਼ਨ ਕਰ ਸਕਦੇ ਹੋ। ਜੇ ਕੋਈ ਪ੍ਰੋਗਰਾਮ ਆਉਂਦਾ, ਚਾਹੇ ਪ੍ਰੋਗਰਾਮ ਛੱਡ ਦਿਓ, ਜ਼ਰੂਰੀ ਨਹੀਂ ਹੈਗਾ। ਜਿੰਨਾ ਹੁਣ ਆਉਣ ਵਾਲੇ ਦਿਨ ਘੱਟ ਸੌਵੋਗੇ, 5-6 ਘੰਟੇ ਸੌਵੋ, ਜ਼ਿਆਦਾ ਨਾ ਸੌਵੋ, ਜ਼ਿਆਦਾ ਪੜ੍ਹਾਈ ਦੇ ਉੱਤੇ ਰੱਖੋ ਧਿਆਨ। ਮੂਵੀਜ਼ ਵਗੈਰਾ ਛੱਡ ਸਕਦੇ ਹਾਂ ਆਪਾਂ, ਮਤਲਬ ਇਹ ਸਾਰੀਆਂ ਚੀਜ਼ਾਂ ਘਟਾਓ, ਪੜ੍ਹਾਈ ਉੱਤੇ ਫੋਕਸ ਵਧਾਓ। MCQs, PYQs UPSC ਦੇ, PPSC ਦੇ, CAPF ਜਿੰਨੇ ਕਰ ਸਕਦੇ ਹੋ ਅਤੇ ਨਾਲ ਦੀ ਨਾਲ ਟੈਸਟ ਸੀਰੀਜ਼ ਜਿੰਨੀ ਲਾ ਸਕਦੇ ਹੋ, ਇਹ ਤੁਹਾਡੀ ਜਿਹੜੀ ਹੈਗੀ ਚੀਜ਼ਾਂ ਨੂੰ ਰੀਕਾਲ ਕਰਨ ਦੇ ਵਿੱਚ ਬਹੁਤ ਹੈਲਪ ਕਰੂਗਾ। ਇਹ ਸਾਰੀਆਂ ਚੀਜ਼ਾਂ ਨੋਟ ਕਰ ਲਿਓ, ਕਰੋਗੇ ਤਾਂ ਫਾਇਦਾ ਹੋਊਗਾ। ਜੇ ਸੁਣ ਕੇ ਇੱਕ ਕੰਨ ਥਾਣੀ ਪਾਓਗੇ, ਦੂਜੇ ਥਾਣੀ ਕੱਢ ਦੋਗੇ, ਸ਼ਾਇਦ ਫਾਇਦਾ ਨਹੀਂ ਹੋਊਗਾ। ਹੁਣ ਜਦੋਂ ਐਗਜ਼ਾਮ ਦੇਣ ਆਉਣਾ, ਬਹੁਤ ਸਾਰੇ ਬੱਚੇ ਉਸ ਦਿਨ ਬਹੁਤ ਵਧੀਆ ਗਲਤੀਆਂ ਕਰ ਲੈਂਦੇ ਨੇ ਵੀ ਅਸੀਂ ਸਾਰੀ ਤਿਆਰੀ ਵਧੀਆ ਹੋ ਗਈ, ਲੇਕਿਨ ਉਸ ਦਿਨ ਅਸੀਂ ਗਲਤੀਆਂ ਕਰਦੇ ਹਾਂ। ਉਹਨਾਂ ਗਲਤੀਆਂ ਤੋਂ ਬਚਣਾ ਆ ਐਗਜ਼ਾਮ ਦੇਣ ਵਾਲੇ ਦਿਨ। ਉਸ ਦਿਨ ਵੀ ਸਾਡੇ ਕਈ ਵਾਰ ਨੰਬਰ ਵੱਧ ਜਾਂਦੇ ਨੇ, ਘੱਟਦੇ ਤਾਂ ਬਾਹਲਿਆਂ ਦੇ ਹੁੰਦੇ ਆ ਵੀ ਜਿੰਨੇ ਸਾਡੇ ਪਹਿਲਾਂ ਆਉਂਦੇ ਸੀਗੇ ਓਨੇ ਐਗਜ਼ਾਮ ਦੇਣ ਵਾਲੇ ਆਉਂਦੇ ਹੀ ਨਹੀਂ ਗੇ। ਕਿਉਂ? ਕਿਉਂਕਿ ਅਸੀਂ ਉੱਥੇ ਘਾਬਰ ਜਾਂਦੇ ਹਾਂ, ਸਾਡੇ ਉੱਤੇ ਪ੍ਰੈਸ਼ਰ ਹੁੰਦਾ ਆ, ਅਸੀਂ ਛੋਟੀਆਂ ਛੋਟੀਆਂ ਗਲਤੀਆਂ ਕਰ ਦਿੰਦੇ ਹਾਂ। ਕੁਐਸਚਨ ਉੱਥੇ ਪ੍ਰੈਸ਼ਰ ਦੇ ਵਿੱਚ ਸਾਨੂੰ ਸਮਝ ਹੀ ਨਹੀਂ ਆਉਂਦਾ ਵੀ ਬਣਿਆ ਕੀ ਇਹ ਕੁਐਸਚਨ, ਹੈ ਨਾ। ਸੋ ਬਹੁਤ ਸਾਰੀਆਂ ਇੱਦਾਂ ਦੀਆਂ ਦਿੱਕਤਾਂ ਆਉਂਦੀਆਂ ਨੇ। ਮੈਂ ਇੱਕ ਸੈਸ਼ਨ ਤਿਆਰ ਕੀਤਾ ਹੋਇਆ, ਤੁਹਾਨੂੰ ਮਿਲ ਜੂਗਾ ਚੈਨਲ ਦੇ ਉੱਤੇ, ਕਿ ਕਿਹੜੀਆਂ ਪੰਜ ਗਲਤੀਆਂ ਤੋਂ ਅਸੀਂ ਬਚਣਾ ਆ ਜਿੱਦਣ ਐਗਜ਼ਾਮ ਹੋਊਗਾ ਉਸ ਦਿਨ। ਉਹ ਸੈਸ਼ਨ ਮੇਰਾ ਜ਼ਰੂਰ ਦੇਖਿਓ, ਉਹਦੇ ਵਿੱਚ ਦੱਸਿਆ ਹੋਇਆ, ਐਕਸਪਲੇਨ ਕੀਤਾ ਗਿਆ ਵੀ ਅਕਸਰ ਬੱਚਾ ਕਿਹੜੀਆਂ ਪੰਜ ਗਲਤੀਆਂ ਐਗਜ਼ਾਮ ਡੇ ਵਾਲੇ ਦਿਨ ਕਰਦਾ ਹੈ। ਸੋ ਇਹ ਜੇ ਤੁਸੀਂ ਦੋਨਾਂ ਚੀਜ਼ਾਂ ਉੱਤੇ ਕੰਮ ਕਰੋਗੇ, ਐਗਜ਼ਾਮ ਤੋਂ ਪਹਿਲਾਂ ਵੀ ਅਤੇ ਐਗਜ਼ਾਮ ਵਾਲੇ ਦਿਨ ਵੀ, ਤਾਂ ਓਬਵੀਅਸ ਆ ਤੁਹਾਡੇ ਨੰਬਰ ਇਨਕਰੀਜ਼ ਜ਼ਰੂਰ ਹੋਣਗੇ, ਠੀਕ ਹੈ। ਸੋ ਜੇ ਲੱਗਦਾ ਵੀ ਕੋਈ ਪਾਰਟੀਕੂਲਰ ਟੋਪਿਕ ਦੇ ਵਿੱਚੋਂ ਨੰਬਰ ਵਾਰ-ਵਾਰ ਘੱਟ ਰਿਹਾ, ਉਹਦੀ ਰਿਵੀਜ਼ਨ ਕਰੋ, ਉਹਨੂੰ ਚੈੱਕ ਕਰੋ ਵੀ ਕਿਉਂ ਗਲਤੀਆਂ ਹੋ ਰਹੀਆਂ ਨੇ, ਕਿਉਂ ਨੰਬਰ ਘੱਟ ਰਹੇ ਆ, ਉਹਨੂੰ ਜ਼ਿਆਦਾ ਤੋਂ ਜ਼ਿਆਦਾ ਰਿਵਾਈਜ਼ ਕਰੋ। ਜ਼ਿਆਦਾ ਸਮਾਂ ਵੇਸਟ ਨਹੀਂ ਕਰਨਾ, ਰੀਲਾਂ ਰੂਲਾਂ ਘਟਾ ਦਿਓ, ਜ਼ਿਆਦਾ ਫੋਕਸ ਜਿਹੜਾ ਉਹ ਪੜ੍ਹਾਈ ਦੇ ਉੱਤੇ ਹੀ ਰੱਖੋ। MCQs core ਹੈ ਇਸ ਟਾਈਮ, ਜਿੰਨੇ ਜ਼ਿਆਦਾ ਕਰ ਸਕਦੇ ਹੋ ਉਹਦਾ ਐਨਾਲਿਸਿਸ ਕਰੋ, ਉਹਦੇ ਸੋਲਿਊਸ਼ਨਸ ਪੜ੍ਹੋ, ਸਭ ਤੋਂ ਜ਼ਰੂਰੀ ਨੇ, ਠੀਕ ਹੈ। ਇਹ ਹੋ ਗਿਆ ਸੀ ਕਿੱਦਾਂ ਕਰ। ਹੁਣ ਜਿਹੜਾ MTB ਇਹ ਕਿੱਦਾਂ ਹੈਲਪ ਕਰੂਗਾ? ਜਿਵੇਂ MTB ਦੀ ਗੱਲ ਕੀਤੀ ਆ, ਜਿਹੜਾ ਤੁਸੀਂ ਪਹਿਲਾਂ ਕਰ ਰਹੇ ਹੋ ਉਹ ਤਾਂ ਤੁਹਾਨੂੰ ਹੈਲਪ ਹੈਗੀ ਹੈਗੀ, ਲੇਕਿਨ ਐਗਜ਼ਾਮ ਡੇ ਵਾਲੇ ਦਿਨ ਜਿਹੜੀਆਂ ਤੁਸੀਂ ਗਲਤੀਆਂ ਕਰ ਰਹੀਆਂ ਆ, MTB ਤੁਹਾਨੂੰ ਉਹ ਤੋਂ ਬਚਾਊਗਾ। ਕਿਉਂਕਿ ਅਸੀਂ ਗਲਤੀਆਂ ਕਰਕੇ ਆਪਦੇ 2-4 ਕੁਐਸਚਨ ਗਲਤ ਕਰ ਹੀ ਲੈਂਦੇ ਹਾਂ, ਜਿੰਨੀ ਮਰਜ਼ੀ ਸਾਡੀ ਵਧੀਆ ਤਿਆਰੀ ਹੋਵੇ। ਕਈ ਵਾਰ ਟਾਈਮ ਮੈਨੇਜ ਨਹੀਂ ਹੁੰਦਾ, ਸਾਡਾ ਪੇਪਰ ਰਹਿ ਜਾਂਦਾ ਆ, ਸਾਡੇ ਕੋਲੋਂ ਕੋਈ ਗਲਤ OMR sheet ਗਲਤ ਭਰੀ ਗਈ, ਅਸੀਂ ਰੋਲ ਨੰਬਰ ਗਲਤ ਭਰ ਲਿਆ ਜਾਂ ਕੋਈ ਹੋਰ ਗਲਤੀ ਕਰ ਲਈ। ਇਹ ਸਾਰੀਆਂ ਗਲਤੀਆਂ ਤੋਂ ਤੁਹਾਨੂੰ ਜਿਹੜਾ ਹੈਗਾ ਉਹ ਇਹ ਬਚਾਊਗਾ ਬਈ ਆਪਣਾ।
ਇਹ MTB ਜਿਹੜੀ ਸੈੱਟ ਆ, ਤੁਹਾਨੂੰ ਇਹਨਾਂ ਸਾਰੀਆਂ ਗਲਤੀਆਂ ਤੋਂ ਬਚਾਊਗਾ, ਇਹ ਹੈਲਪ ਕਰ ਦੂਗਾ। ਇਹਨੂੰ ਲਾਉਣਾ ਕਿੱਦਾਂ ਮੈਂ ਦੱਸ ਚੁੱਕਾ ਆ। ਹੁਣ ਇਹਦੇ ਵਿੱਚ ਹੈ ਕੀ ਕੀ MTB ਦੇ ਵਿੱਚ, ਵੈਸੇ ਮੈਂ ਦੱਸ ਚੁੱਕਾ ਤੁਹਾਨੂੰ ਆਲਰੇਡੀ। ਆਰਡਰ ਕਿੱਦਾਂ ਕਰਨਾ ਦੀ ਫੀਸ ਕਿੰਨੀ ਉਹ ਮੈਂ ਤੁਹਾਨੂੰ ਦੱਸ ਦਿੰਦਾ। ਸੋ MTB ਇਸ ਤਰੀਕੇ ਦੀ ਇੱਕ ਤੁਹਾਨੂੰ ਮੈਂ ਦੱਸ ਦਿੱਤਾ। ਇਹਦੇ ਵਿੱਚ ਜਿਹੜੇ 25 ਟੈਸਟ ਹੋਣਗੇ, FLT ਹੋਣਗੇ, ਪੰਜਾਬੀ ਅੰਗਰੇਜ਼ੀ ਵਿੱਚ ਹੋਣਗੇ, ਜਿਨ੍ਹਾਂ ਵਿੱਚੋਂ 20 ਜਿਹੜੇ ਹੋਣਗੇ ਉਹ GS ਦੇ ਹੋਣਗੇ ਤੇ 5 CSET ਦੇ ਹੋਣਗੇ। ਤੁਹਾਡੇ ਘਰੇ ਹਾਰਡ ਕਾਪੀ ਪਹੁੰਚੂਗੀ। ਤੇ ਜੇ ਮੈਂ ਲੁੱਕ ਦੇਖਾਂ ਤਾਂ ਕੁਐਸਚਨ ਪੇਪਰ ਇਸ ਤਰੀਕੇ ਦਾ ਸਾਨੂੰ ਦੇਖਣ ਨੂੰ ਮਿਲੂਗਾ। ਇਹ ਲੁੱਕ ਹੁੰਦੀ ਕੁਐਸਚਨ ਪੇਪਰ ਦੀ, ਇਦਾਂ ਦੇ ਕੁਐਸਚਨ ਹੋਣਗੇ। OMR sheet ਇਸ ਤਰੀਕੇ ਦੀ ਹੋਊਗੀ। ਇਹਦੇ ਉੱਤੇ ਨਾਮ ਵਗੈਰਾ ਤੁਸੀਂ ਭਰ ਕੇ ਟਰਾਈ ਕਰਨਾ ਪਹਿਲਾਂ। ਜੇ 25 ਵਾਰ ਟਰਾਈ ਕੀਤਾ ਹੋਊਗਾ ਤਾਂ ਸ਼ਾਇਦ 26ਵੀਂ ਵਾਰ, 27ਵੀਂ ਵਾਰ ਤੁਹਾਨੂੰ ਗਲਤੀਆਂ ਨਹੀਂ ਕਰਨ ਦਾ ਮੌਕਾ ਮਿਲੂਗਾ, ਤੁਸੀਂ ਪਹਿਲਾਂ ਸਾਰਾ ਵਧੀਆ ਕਰ ਲਵੋਗੇ। ਸੋ MTB ਦੇ ਪ੍ਰਾਈਸ ਦੀ ਗੱਲ ਕਰ ਲਈਏ, ਇਹਦੀ ਹੈਗਾ ਟੋਟਲ 1500 ਰੁਪਏ 'ਚ ਤੁਹਾਡੇ ਘਰੇ ਪਹੁੰਚ ਜੂਗਾ। ਇੱਕ ਟੈਸਟ 60 ਰੁਪਏ ਦਾ ਪੈਂਦਾ ਆ ਤੇ ਇਹ ਨੰਬਰ ਹੈ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਇਹਨੂੰ ਆਰਡਰ ਕਰ ਸਕਦੇ ਹੋ। ਸੋ ਨੰਬਰ ਤੁਹਾਨੂੰ ਮੈਂ ਦੇ ਦਿੱਤਾ, ਇੱਥੇ ਕਾਲ ਕਰੋ, ਐਡਰੈਸ ਲਿਖਾਓ, ਉਹ ਤੁਹਾਨੂੰ ਲਿੰਕ ਦੇਣਗੇ। ਪੇਮੈਂਟ ਕਰਕੇ ਤੁਹਾਡੇ ਘਰੇ, ਜੇ ਤੁਸੀਂ ਜਿੱਦਣ ਵੀ ਆਰਡਰ ਕਰੋਗੇ, 2 ਤੋਂ 3 ਦਿਨਾਂ ਦੇ ਵਿੱਚ ਤੁਹਾਡੇ ਤੱਕ ਇਹ ਪਹੁੰਚ ਜੂਗਾ। 2-3 ਦਿਨ ਮੰਨ ਕੇ ਚੱਲੋ, ਇੰਨਾ ਕੁ ਸਮਾਂ ਲੱਗ ਜਾਂਦਾ। ਸੋ ਜਿੰਨੀ ਜਲਦੀ ਕਰ ਸਕਦੇ ਹੋ ਇਹਨੂੰ ਆਰਡਰ ਕਰ ਲਓ, ਤਾਂ ਕਿ 15, 16, 17 ਤੱਕ ਵੀ ਤੁਹਾਡੇ ਕੋਲੇ ਪਹੁੰਚਦਾ, ਤੁਸੀਂ ਇਹਨੂੰ ਅਟੈਂਪਟ ਕਰਨਾ ਸ਼ੁਰੂ ਕਰ ਦਿਓ, ਜ਼ਿਆਦਾ ਡਿਲੇ ਨਾ ਹੋਵੇ, ਠੀਕ ਹੈ। ਜੇ ਲੱਗਦਾ ਵੀ ਸਰ ਅਸੀਂ ਤਾਂ ਲੇਟ, ਮੰਨ ਲਓ ਵੀਡੀਓ ਤੁਸੀਂ ਲੇਟ ਦੇਖੀ ਹੈ, ਕੋਈ ਨਹੀਂ, ਇੱਕ ਦਿਨ 'ਚ ਦੋ ਕਰਕੇ ਦੇਖ ਲਿਆ ਪੇਪਰ, ਸੋ that ਕਿ ਸਾਡੀ ਉਹ ਐਗਜ਼ਾਮ ਡੇ ਵਾਲੇ ਦਿਨ ਅਸੀਂ ਗਲਤੀਆਂ ਬਚਾਉਣੀਆਂ, ਠੀਕ ਹੈ। ਸੋ ਇਹਦੀ ਫੀਸ ਆ ਕੋਈ ਜ਼ਿਆਦਾ ਨਹੀਂ ਹੈਗੀ। ਇਹ ਸਾਡੇ ਕੋਲ ਜਿਹੜਾ ਹੈਗਾ ਇਹਦਾ ਅਮਾਉਂਟ ਪਰ ਪੇਪਰ ਪੈਂਦੀ ਹੈ ਤੇ ਨੰਬਰ ਤੇ ਕਾਲ ਕਰਕੇ ਤੁਸੀਂ ਇਹਨੂੰ ਕਰ ਸਕਦੇ ਹੋ ਬਈ ਆਰਡਰ, ਠੀਕ ਹੈ। ਸੋ ਇਹ ਸੀਗੀ ਅੱਜ ਦੀ ਵੀਡੀਓ, I hope ਵਧੀਆ ਲੱਗੀ ਹੋਊਗੀ। ਬਾਕੀ ਇਹਦਾ ਮੈਂ ਲਿੰਕ ਲਾ ਦੂੰਗਾ ਕਮੈਂਟ ਦੇ ਵਿੱਚ, ਤਾਂ ਕਿ ਤੁਸੀਂ ਕਲਿੱਕ ਕਰਕੇ ਉੱਤੇ ਵੀ ਇਹਨੂੰ ਆਰਡਰ ਕਰ ਸਕਦੇ ਹੋ ਜੇ ਆਪ ਵੀ ਆਰਡਰ ਕਰਨਾ ਹੋਵੇ। I hope ਤੁਹਾਡੀ MTB ਜ਼ਰੂਰ ਹੈਲਪ ਕਰੂਗੀ ਤੇ ਐਗਜ਼ਾਮ ਡੇ ਤੁਹਾਡਾ ਵਧੀਆ ਜਾਊਗਾ, ਪਹਿਲਾਂ ਤਿਆਰੀ ਵਧੀਆ ਜਾਊਗੀ ਤੇ ਤੁਸੀਂ ਆਪਣੀ ਸਿਲੈਕਸ਼ਨ ਨੂੰ ਪੁਖਤਾ ਜ਼ਰੂਰ ਕਰੋਗੇ। ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।